ਮੋਢਿਆਂ ਤੇ ਚੱਕੀ ਆਉਂਦੇ ਬਾਬੇ ਨੂੰ। ਉਹ ਚੁੱਪ ਦਾ ਦਾਨ ਬਖਸ਼ੋ, ਧੱਕੇ ਨਾਲ।
ਵੀ ਦੱਸੋ ਖੁੱਲ ਕੇ। ਬਹੁਤ ਬਹੁਤ ਧੰਨਵਾਦ, ਤੁਸੀਂ ਪੰਜਾਬ ਸ਼ਿੰਗਾਰ ਨੂੰ ਪਿਆਰ ਕਰਦੇ ਹੋ। ਇੱਕ ਬੇਨਤੀ ਆ ਬਾਈ, ਆ ਟਰਾਲੀ ਦੇ ਵਿੱਚ ਬਾਬਾ ਜੀ ਨੇ ਆਉਣਾ। ਜਿੰਨੇ ਵੀ ਸੰਗਤ ਬਾਈ ਖੜੀ ਆ, ਭਾਗਾਂ ਵਾਲਿਓ, ਆਪਣੇ ਆਪ ਅੰਦਰ ਹੋ ਜਾਓ ਯਾਰ, ਉਤਰ ਜਾਓ ਬਾਈ। ਇਹਦੀ ਇਕੱਲੀ ਕਮੇਟੀ ਹੀ ਹੋਊਗੀ, ਬਾਬਾ ਜੀ ਹੋਣਗੇ ਤੇ ਸਾਰੇ ਜਣੇ ਵੀਰ ਬਣ ਕੇ ਥੱਲੇ ਹੋ ਜਾਓ। ਧੰਨਵਾਦ ਆ ਬਾਈ ਸਾਰਿਆਂ ਦਾ। ਤੇ ਅੱਧੇ ਕੁ ਮਿੰਟ ਦੇ ਵਿੱਚ ਇੱਧਰ ਬਾਬਾ ਜੀ ਕਹਿੰਦੇ ਵੀ ਪੰਜ ਹਜ਼ਾਰ ਰੁਪਇਆ ਹੋ ਗਿਆ ਬਾਈ, ਹੋਰ ਹੱਲ ਮਾਰੋ ਯਾਰ, ਆਪਾਂ ਹਨਾ ਮੋਟਰਸਾਈਕਲ ਵਿਚਾਰੇ ਨੂੰ ਮਿਲਦਾ ਕਰ ਦਈਏ। ਚਲੋ ਭਰਾ, ਤਿੰਨ ਹਜ਼ਾਰ ਹੋ ਗਿਆ ਜੀ। ਬਾਈ ਜੀ ਉਤਰੋ ਜੀ ਥੋੜੇ ਥੋੜੇ, ਬਾਈ ਉਤਰੋ।
ਬਾਈ ਆ ਪੜਾਕੇ ਵੀ ਘੱਟ ਚਲਾਓ, ਘੋੜੇ ਡਰਦੇ ਆ ਤੇ ਐਂ ਵੀ ਕੋਈ ਘੋੜਾ ਖੁੱਲ ਨਾ ਜਾਵੇ। ਦੂਜਾ ਮੈਕ ਦਿਓ ਬਾਈ, ਥੱਲੇ ਮੰਗੀ ਜਾਂਦੇ ਆ ਬਾਈ। ਹਾਂ, ਇਹ ਪਟਾਕੇ ਤੋਂ ਬਾਅਦ ਸਾਡੇ ਬਹੁਤ ਹੀ ਸਤਿਕਾਰਯੋਗ ਡੀਐਸਪੀ ਸਰਦਾਰ ਹਰਮੀਤ ਸਿੰਘ ਜੀ ਪਹੁੰਚ ਗਏ ਤੇ ਸੰਗਤਾਂ ਭਾਈ ਚੁੱਪ ਦਾ ਦਾਨ ਬਖਸ਼ੋ। ਬਾਬਾ ਜੀ ਵੀ ਆ ਗਏ। ਆ ਮੁੰਡੇ ਮੋਢਿਆਂ ਤੇ ਚੱਕੀ ਆਉਂਦੇ ਬਾਬੇ ਨੂੰ। ਉਹ ਚੁੱਪ ਦਾ ਦਾਨ ਬਖਸ਼ੋ, ਧੱਕੇ ਨਾ ਮਾਰੋ, ਉਹ ਧੱਕੇ ਨਾ ਮਾਰੋ ਭਾਈ, ਸਿਆਣੇ ਬਣੋ। ਉਹ ਟਰਾਲੀ ਤੋਂ ਉਤਰੋ ਬਾਈ ਓਏ।
ਉਹ ਭਰਾ ਬਣ ਕੇ ਸਾਈਡ ਤੇ ਹੋ ਜਾਓ ਬਾਈ।
ਓਏ ਆ ਸਪੀਕਰ ਡੇਗਤੇ ਯਾਰ, ਉਹ ਸਪੀਕਰ
ਬਾਈ ਪਾਸੇ ਹੋ ਜਾਓ।
ਉਹ ਬਾਈ ਰਹਿਣ ਦਿਓ ਯਾਰ ਪਟਾਕੇ ਪਾਉਣ ਨੂੰ। ਹੈਲੋ ਹੈਲੋ, ਉਹ ਬਾਈ ਰਹਿਣ ਦਿਓ ਯਾਰ ਪਟਾਕੇ ਪਾਉਣ ਨੂੰ, ਉਹ ਕਿਉਂ ਕਮਲ ਮਾਰਦੇ ਹੋ? ਬਾਬੇ ਨੂੰ ਉਰਾਂ ਲਿਆਓ ਟਰਾਲੀ 'ਚ।
ਉਹ ਬਾਬੇ ਨੂੰ ਸਿੱਧਾ ਟਰਾਲੀ 'ਚ ਲੈ ਜਾਓ।
ਉਹ ਬਾਬਾ ਜੀ ਉਰਾਂ ਆ ਜਾਓ, ਉਰਾਂ ਆ ਜਾਓ। ਬਾਬੇ ਦਾ ਵੀ ਮੂੰਹ ਉੱਡਿਆ ਪਿਆ, ਕੀ ਕਰੇ।
ਪ੍ਰਬੰਧਕ ਪੈਪਾਂ ਲਾ ਲਓ ਬਾਈ, ਸਾਰੇ ਬੰਦ ਕਰ ਦਿਓ।
ਸਰਪੰਚ ਉਰੇ ਲਿਆ ਬਾਬੇ ਨੂੰ, ਇੱਧਰ ਆ ਜਾਓ। ਓਏ ਅੰਦਰ ਲੋਟ ਨਹੀਂ ਟਰਾਲੀ ਦੇ ਅੰਦਰ ਪਾਉਣਗੇ ਫਿਰ। ਉਹ ਟਰਾਲੀ 'ਚ ਉਤਰੋ ਭਾਈ, ਉਤਰੋ ਸਾਰੇ ਜਣੇ।
ਬਾਈ ਸਾਰੇ ਇੱਥੇ ਰੁਕ ਜਾਓ ਬਾਈ। ਬਾਈ ਸਾਰੇ
ਪਾਣੀ ਲਿਆ ਦੇ ਬਾਈ ਓਏ, ਨਾਲੇ ਧੱਕੇ ਨਾ ਮਾਰੋ, ਪਾਣੀ ਲਿਆ ਕੇ ਦਿਓ ਬਾਬਾ।
ਭਾਈ ਸ਼ਾਂਤ ਹੋ ਜਾਓ, ਸ਼ਾਂਤ। ਭਾਈ ਸ਼ਾਂਤੀ ਬਣਾ ਕੇ ਰੱਖੋ ਯਾਰ। ਭਾਈ ਬਣ ਕੇ ਕੋਈ ਵੀ ਨਾ ਚਲੋ ਯਾਰ ਟਰਾਲੀ ਦੇ ਵਿੱਚ ਲੈ ਕੇ ਆਓ। ਭਾਈ ਬਣ ਕੇ ਕੋਈ ਯਾਰ ਸਾਡਾ ਬਹੁਤ ਬਹੁਤ ਧੰਨਵਾਦ। ਖੁੱਲ ਕੇ ਤਾੜੀ ਮਾਰਦੇ, ਕਹਿੰਦੇ ਪੰਜਾਬ ਸ਼ਿੰਗਾਰ ਵੀ ਆ ਗਏ। ਉਹ ਕਹਿੰਦੇ ਬਾਬਾ ਇਹਨਾਂ ਪਿਆਰ ਦੇਖ ਕੇ, ਉਹ ਬਾਬਾ ਇਹਨਾਂ ਪਿਆਰ ਤੁਹਾਡਾ ਦੇਖ ਕੇ ਕਹਿੰਦੇ ਭਾਵੁਕ ਹੋ ਗਿਆ। ਉਹ ਕਹਿੰਦਾ ਬਾਬਾ ਕਹਿੰਦਾ ਕਹਿੰਦਾ ਮੇਲਾ ਸਾਰਾ ਹੀ, ਉਹ ਸਾਰਾ ਪੰਜਾਬ ਪਹੁੰਚ ਗਿਆ, ਉਹ ਸਾਰਾ ਪੰਜਾਬ ਆ ਗਿਆ ਓਏ। ਉਹ ਬਾਬਾ ਤੁਹਾਡਾ ਪਿਆਰ ਦੇਖ ਕੇ, ਉਹ ਬਾਬਾ ਤੁਹਾਡਾ ਪਿਆਰ ਦੇਖ ਕੇ ਭਾਵੁਕ ਹੋ ਗਿਆ। ਉਹ ਤੁਸੀਂ ਅੱਜ ਬਹੁਤ ਵਧਾਈ ਦੇ ਪਾਤਰ ਹੋ। ਉਹ ਪੰਜਾਬ ਸ਼ਿੰਗਾਰ ਉੱਧਰ ਲੱਗਿਆ, ਉਹ ਪੰਜਾਬ ਦਾ ਲੈਜੈਂਡ ਘੋੜਾ ਪੰਜਾਬ ਸ਼ਿੰਗਾਰ, ਉਹ ਜਿਹਨੇ ਦੁਨੀਆ ਜਿੱਤੀ ਹੈ, ਉਹ ਪੰਜਾਬ ਸ਼ਿੰਗਾਰ ਦੇ ਤਾੜੀ ਮਾਰ ਦਿਓ, ਉਹ ਤਾੜੀ ਮਾਰ ਦਿਓ ਪੰਜਾਬ ਸ਼ਿੰਗਾਰ ਦੇ ਲਈ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਡਾ ਬਹੁਤ ਬਹੁਤ ਧੰਨਵਾਦ ਆਨਾ ਪਿਆਰ ਦੇਣ ਲਈ। ਬਾਬਾ ਗੁਰਵਿੰਦਰ ਸਿੰਘ ਜੀ ਖੇੜੀ ਤੇ ਪੰਜਾਬ ਸ਼ਿੰਗਾਰ ਘੋੜੇ ਨੂੰ ਤੁਹਾਡੇ ਦਿਲ ਦਿਲੋਂ ਜੀ ਆਇਆਂ ਕਹਿੰਦੇ ਆ। ਕਹਿੰਦੇ ਵੀ ਅੱਜ ਪੰਜਾਬ ਦੇ ਵਿੱਚ ਇੱਕੋ ਹੀ ਬ੍ਰਾਂਡ ਲੈਜੈਂਡ ਘੋੜਾ ਪੰਜਾਬ ਸ਼ਿੰਗਾਰ।
ਉਹ ਬਾਈ ਮਾੜਾ ਜਿਹਾ ਬਣਾ ਕੇ ਰੱਖੋ ਕੋਈ ਸਿਸਟਮ ਆ। ਬਾਬਾ ਜੀ ਹੁਣ ਬੋਲਣਗੇ, ਸਾਰੇ ਜਾਣੇ ਚੁੱਪ ਦਾ ਦਾਨ ਬਖਸ਼ੋ। ਪੰਜਾਬ ਸ਼ਿੰਗਾਰ ਦਾ ਬੱਚਾ ਵੀ ਆਇਆ, ਬਾਬਾ ਜੀ ਬੋਲਣਗੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇੱਕ ਮਿੰਟ।